ਮੈਂ ਸਮੁੱਚੇ ਸਟੂਡੈਂਟ ਵੀਰਾਂ ਨੂੰ ਜਿੱਥੇ ਵਧਾਈ ਦਿੰਦਾ, ਧੰਨਵਾਦ ਕਰਦਾ ਹਾਂ ਕਿ ਤੁਸੀਂ, ਮੈਂ ਸਮਝਦਾ, ਪੰਜਾਬ ਦੀ ਹੋਂਦ ਦੀ ਲੜਾਈ ਲੜ ਰਹੇ ਹੋ, ਵੱਡੀ ਲੜਾਈ ਲੜ ਰਹੇ ਹੋ। ਇੱਕ ਲੜਾਈ ਤੁਹਾਡੇ ਏਕੇ ਨੇ, ਤੁਹਾਡੇ ਪਿਆਰ ਨੇ ਜਿਤਾਤੀ। ਜੋ ਸਿੱਧੀ ਸੈਂਟਰ ਸਰਕਾਰ ਆਪਣੇ ਅੰਡਰ ਕਰਨਾ ਚਾਹੁੰਦੀ ਸੀ ਯੂਨੀਵਰਸਿਟੀ ਨੂੰ, ਉਹ ਲੜਾਈ ਤੁਸੀਂ ਜਿੱਤ ਲਈ। ਪਰ ਹੁਣ ਜੋ ਇੱਕ ਸੈਨੇਟ ਚੋਣਾਂ ਕਰਾਉਣ ਦਾ, ਇੱਕ ਤਰੀਕ ਐਲਾਨਣ ਦਾ, ਮੈਂ ਸਮਝਦਾ ਸਰਕਾਰਾਂ ਵਾਸਤੇ ਜੇ ਵੇਖੀਏ ਇਹ ਕੋਈ ਵੱਡਾ ਇਸ਼ੂ ਨਹੀਂ, ਇਹ ਜਾਣ ਬੁੱਝ ਕੇ ਪੇਪਰਾਂ ਦੇ ਦਿਨਾਂ ਦੇ ਵਿੱਚ ਲਮਕਾਇਆ ਜਾ ਰਿਹਾ। ਪਰ ਜਿਸ ਤਰ੍ਹਾਂ ਤੁਹਾਨੂੰ ਸਮੁੱਚੀਆਂ ਜਥੇਬੰਦੀਆਂ ਦੇ ਆਗੂ ਸਹਿਬਾਨ ਇਹ ਸਲਾਹ ਮਸ਼ਵਰਾ ਰਾਏ, ਚਾਹੇ ਤੁਸੀਂ ਸੂਝਵਾਨ ਹੋ, ਤੁਸੀਂ ਪੰਜਾਬ ਦੀ, ਦੇਸ਼ ਦੀ ਵਾਗਡੋਰ ਸਾਂਭਣੀ ਹੋ, ਤੁਸੀਂ ਬਹੁਤ ਸਮਝਦਾਰ ਹੋ, ਪਰ ਹਰ ਇੱਕ ਦਾ ਇਹ ਹੁੰਦਾ ਹੈ ਕਿ ਨੌਜਵਾਨੋ, ਆਹ ਜੋ ਟਾਈਮ ਹੈ, ਆਹ ਸਮਾਂ ਬੜਾ ਸੋਚ ਸਮਝ ਕੇ ਚੱਲਣਾ ਪਊ। ਕਿਤੇ ਕੋਈ ਸਰਕਾਰਾਂ ਦੀ ਸ਼ਰਾਰਤਾਂ ਨਹੀਂ, ਕਿਉਂਕਿ ਅੱਜ ਦਾ ਨਹੀਂ, ਹਿਸਟਰੀ ਹੈ, ਸਾਡੇ ਨਾਲ ਬਹੁਤ ਲੰਮੇ ਸਮੇਂ ਤੋਂ ਧੱਕੇ ਹੋਏ ਆ। ਧੱਕੇ ਕਿਉਂ ਹੋ ਰਹੇ ਆ? ਕਿਉਂਕਿ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਦੇ ਵੰਸ਼ ਹਾਂ, ਉਹਨਾਂ ਦੇ ਵਾਰਸ ਹਾਂ, ਉਹਨਾਂ ਦੇ ਸਿਧਾਂਤ ਤੇ ਚੱਲਦੇ ਹਾਂ, ਜਿਨ੍ਹਾਂ ਦਾ ਸਿਧਾਂਤ ਬਹੁਤ ਵੱਡਾ, ਸਭ ਤੋਂ ਵੱਡਾ ਬਾਬਰ ਨੂੰ ਜਾਬਰ ਕਹਿਣਾ, ਜਿਹੜਾ ਤੁਸੀਂ ਕਹਿ ਰਹੇ ਹੋ, ਅੱਜ ਤੋਂ ਪਹਿਲਾਂ ਵੀ ਕਿਹਾ, ਹੁਣ ਵੀ ਕਹਿ ਰਹੇ ਹੋ, ਕਹਿੰਦੇ ਰਹੋਗੇ। ਵੰਡ ਛਕਣਾ, ਨਾਮ ਜਪਣਾ ਤੇ ਕਿਰਤ ਕਰਨੀ, ਇਹ ਸਿਧਾਂਤ ਸਰਕਾਰਾਂ ਨੂੰ ਨਹੀਂ ਚੁੱਭਦੇ। ਸੋ ਇਸੇ ਕਰਕੇ ਤੁਸੀਂ ਵੱਡੀ ਲੜਾਈ ਲੜ ਰਹੇ ਹੋ, ਪਰ ਸਰਕਾਰਾਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਹ ਵਾਰਸ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ, ਇਹ ਵਾਰਸ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ, ਜਿਨ੍ਹਾਂ ਨੇ ਪਹਿਲਾ ਸਿੱਖ ਰਾਜ ਸਥਾਪਿਤ ਕੀਤਾ। ਇਹ ਵਾਰਸ ਨੇ ਮਹਾਰਾਜਾ ਰਣਜੀਤ ਸਿੰਘ ਦੇ, ਜਿਨ੍ਹਾਂ ਨੇ ਲੰਮਾ ਸਮਾਂ ਰਾਜ ਕੀਤਾ। ਜਿਹੜੀਆਂ ਧਰਤੀਆਂ ਪਿੱਛੇ, ਜਿਹੜੀਆਂ ਜਗ੍ਹਾਵਾਂ ਪਿੱਛੇ ਸਾਰੇ ਦੇਸ਼ਾਂ ਦੀਆਂ ਸਰਕਾਰਾਂ ਲੜ ਰਹੀਆਂ, ਉੱਥੋਂ ਤੱਕ ਅਸੀਂ ਫਤਿਹ ਹਾਸਲ ਕੀਤੀ ਹੈ। ਸੋ ਇਸ ਕਰਕੇ ਇਹ ਲੜਾਈ ਚਾਹੇ ਬਹੁਤ ਵੱਡੀ ਵੀ ਹੈ ਤੇ ਇਹਨੂੰ ਛੋਟੀ ਵੀ ਨਾ ਸਮਝੀਏ ਆਪਾਂ ਤੇ, ਪਰ ਸਰਕਾਰਾਂ ਜਾਣਬੁੱਝ ਕੇ ਸ਼ਰਾਰਤਾਂ ਕਰ ਰਹੀਆਂ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਤੁਸੀਂ ਵੇਖਿਆ ਕਿ ਚਾਹੇ ਪਟਨਾ ਸਾਹਿਬ ਬੋਰਡ ਹੋਵੇ ਉਹਦੇ ਵਿੱਚ ਚੇਂਜ ਕੀਤਾ, ਚਾਹੇ ਹਜੂਰ ਸਾਹਿਬ ਬੋਰਡ ਹੋਵੇ ਉਹਦੇ ਵਿੱਚ ਚੇਂਜ ਕੀਤਾ। ਵੱਡੀ ਗੱਲ ਜੋ ਪਾਰਲੀਮੈਂਟ ਦਾ ਐਕਟ ਹੈ, ਉੱਨੀ ਸੌ ਪੱਚੀ ਐਕਟ ਨੂੰ ਤੋੜ ਕੇ ਪਾਰਲੀਮੈਂਟ ਤੋਂ ਬਿਨਾਂ ਹਰਿਆਣਾ ਵੱਖਰੀ ਕਮੇਟੀ ਬਣਾਤੀ, ਕੋਰਟਾਂ ਤੋਂ ਵੀ ਫੈਸਲੇ ਕਰਾਤੇ। ਇਸ ਹੱਦ ਤੱਕ ਇਹ ਸਰਕਾਰਾਂ ਜਾਂਦੀਆਂ। ਪਰ ਮੈਂ ਤੁਹਾਨੂੰ ਵਧਾਈ ਦਿੰਨਾ, ਤੁਹਾਡੇ ਨਾਲ ਪੂਰਾ ਪੰਜਾਬ ਖੜਾ, ਪੂਰੀ ਕੌਮ ਖੜੀ ਹੈ, ਪੂਰਾ ਪੰਥ ਖੜਾ। ਮੈਂ ਇਕੱਲਾ ਇਹੀ ਨਹੀਂ ਕਹੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਹਾਜ਼ਰੀ ਲਵਾਉਣ ਆਇਆ, ਮੈਂ ਸਮੁੱਚੇ ਪੰਜਾਬੀਆਂ ਵੱਲੋਂ, ਕਿਉਂਕਿ ਹਰ ਇੱਕ ਪੰਜਾਬੀ ਕਿਤੇ ਵੀ ਬੈਠਾ, ਚਾਹੇ ਚੰਡੀਗੜ੍ਹ 'ਚ, ਚਾਹੇ ਦੇਸ਼ 'ਚ, ਚਾਹੇ ਪੰਜਾਬ 'ਚ, ਹਰ ਇੱਕ ਕਿਸੇ ਏਰੀਏ 'ਚ ਕੰਮ ਕਰਦਾ, ਕਿਸੇ ਫੀਲਡ 'ਚ ਕੰਮ ਕਰਦਾ, ਉਹਦਾ ਇੱਕ ਸੁਪਨਾ ਤਾਂ ਹੈ ਕਿ ਯੂਨੀਵਰਸਿਟੀ ਸਾਡੀ ਹੈ ਤੇ ਸਾਡੀ ਰਹਿਣੀ ਚਾਹੀਦੀ ਹੈ। ਇਕੱਲੀ ਇਹੀ ਨਹੀਂ, ਸਾਨੂੰ ਸਾਡੇ ਪਾਣੀਆਂ ਦੇ ਹੱਕ ਵੀ ਮਿਲਣੇ ਚਾਹੀਦੇ ਹੈ, ਸਾਨੂੰ ਸਾਡੀ ਰਾਜਧਾਨੀ ਵੀ ਮਿਲਣੀ ਚਾਹੀਦੀ ਹੈ। ਬਹੁਤ ਵੱਡੇ ਇਸ਼ੂ ਨੇ, ਬਹੁਤ ਵੱਡੇ ਮੁੱਦੇ ਹੈ ਜਿਨ੍ਹਾਂ ਦੀ ਉਮੀਦ ਤੁਹਾਡੇ ਤੋਂ, ਨੌਜਵਾਨਾਂ ਤੋਂ ਕੀਤੀ ਜਾਂਦੀ ਹੈ ਕਿ ਸਰਕਾਰਾਂ ਦਾ ਕੰਮ ਹੈ ਸਾਡੇ ਤੇ ਜ਼ਬਰ ਕਰਨਾ। ਅਸੀਂ ਮੁਗਲ ਨਾਲ ਵੀ ਲੜੇ ਆ, ਅਸੀਂ ਅੰਗਰੇਜ਼ ਨਾਲ ਵੀ ਲੜੇ ਆ ਤੇ ਇਹਨਾਂ ਨਾਲ ਵੀ ਲੜਦੇ ਰਹਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਦੇਣਗੇ, ਨਿਆਂ ਨਹੀਂ ਦੇਣਗੇ, ਕਿਉਂਕਿ ਸਾਡਾ ਗੁਰੂ ਦਾ ਸਿਧਾਂਤ ਹੀ ਹੈ। ਅੱਜ ਅਸੀਂ ਸ਼ਤਾਬਦੀ ਸਮਾਗਮ ਮਨਾ ਰਹੇ ਹਾਂ, ਤੁਹਾਨੂੰ ਪਤਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਕਿੱਡਾ ਵੱਡਾ ਬਲੀਦਾਨ ਹੈ। ਕਿੱਥੇ ਤਾਂ ਸਰਕਾਰਾਂ ਦਾ ਫਰਜ਼ ਬਣਦਾ ਸੀ, ਸਰਕਾਰਾਂ ਨੇ ਸਿੱਖ ਕੌਮ ਨੂੰ ਆਵਾਜ਼ ਦੇਣੀ ਸੀ ਕਿ ਕੋਈ ਵੀ ਉਲਾਂਭਾ, ਗਿਲਾ, ਸ਼ਿਕਵਾ ਪੰਜਾਬੀਆਂ ਦਾ ਅਸੀਂ ਮਸਲਾ ਹੱਲ ਕਰੀਏ। ਪਰ ਇੱਕ ਪਾਸੇ ਪੰਡਤ ਕਿਰਪਾ ਰਾਮ ਜੀ ਜੋ ਕਸ਼ਮੀਰੀ ਪੰਡਤਾਂ ਦੀ ਅਗਵਾਈ ਕਰਦੇ ਸੀ ਉਸ ਸਮੇਂ 'ਚ, ਉਹ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਕੋਲੇ ਆਏ। ਤੇ ਪਰ ਅੱਜ ਜੋ ਸਾਡਾ ਆਗੂ ਹੈ, ਜੋ ਦੇਸ਼ ਦੀ ਅਗਵਾਈ ਕਰਦਾ, ਉਹਨੇ ਅਨੰਦਪੁਰ ਸਾਹਿਬ ਆਉਣਾ ਮੁਨਾਸਬ ਨਹੀਂ ਸਮਝਿਆ, ਉਹਨੇ ਗੁਰਦੁਆਰਾ ਸੀਸਗੰਜ ਸਾਹਿਬ ਜਾਣਾ ਮੁਨਾਸਬ ਨਹੀਂ ਸਮਝਿਆ। ਪਰ ਉੱਤੋਂ ਉੱਤੋਂ ਜ਼ਰੂਰ ਬੜਾ ਟੀਵੀਆਂ ਤੇ ਇਸ਼ਤਿਹਾਰਾਂ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਬੜਾ ਗੁਰੂ ਸਾਹਿਬ ਦਾ ਦੇਣ ਨਹੀਂ ਦੇ ਸਕਦੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਹੁਤ ਵੱਡਾ ਸਾਡੇ ਤੇ ਕਿਰਪਾ ਪਰਉਪਕਾਰ ਹੈ, ਪਰ ਕੱਲੀਆਂ ਗੱਲਾਂ ਦੇ ਵਿੱਚ ਹੈ। ਪਰ ਹਾਂ, ਤੁਸੀਂ ਉਹਨਾਂ ਦੇ ਵਾਰਸ, ਆਪਾਂ ਉਹਨਾਂ ਦੇ ਵਾਰਸ ਬੈਠੇ ਆ। ਜਿੰਨਾ ਚਿਰ ਸਰਕਾਰਾਂ ਕਿਸੇ ਨਾਲ ਵੀ, ਕਿਸੇ ਧਰਮ ਨਾਲ, ਕਿਸੇ ਫਿਰਕੇ ਨਾਲ, ਕਿਸੇ ਸੂਬੇ ਨਾਲ ਧੱਕਾ ਕਰਨਗੇ, ਅਸੀਂ ਲੜਾਈ ਲੜਦੇ ਰਹਾਂਗੇ।
ਨੌਜਵਾਨਾਂ ਦੇ ਏਕੇ ਨਾਲ ਉਹਨੂੰ ਇੱਥੋਂ ਖਦੇੜਿਆ। ਫਿਰ ਭਾਵੇਂ ਕੋਈ ਸੰਘ ਦਾ ਵੀਸੀ ਆ ਗਿਆ ਹੋਵੇ, ਫਿਰ ਭਾਵੇਂ ਕੋਈ ਹੋਰ ਇਧਰੋਂ ਉਧਰੋਂ ਦੁੱਕੀ ਤਿੱਕੀ ਕੋਈ ਵੀ ਆ ਕੇ ਇਸ ਯੂਨੀਵਰਸਿਟੀ ਦੇ ਸ਼ਾਨਾਂ ਮਤੇ ਇਤਿਹਾਸ ਨੂੰ ਜੇ ਕੋਈ ਇੱਥੋਂ ਆ ਕੇ ਬਦਲਣ ਦੀ ਕੋਸ਼ਿਸ਼ ਕਰੂਗਾ ਤੇ ਪੰਜਾਬ ਯੂਨੀਵਰਸਿਟੀ ਦਾ ਵਿਦਿਆਰਥੀ ਵਰਗ ਸਕਸ਼ਮ ਹੈ ਉਹਦੇ ਲਈ। ਤੇ ਮੈਂ ਜਿੰਨੀਆਂ ਵੀ ਬਾਹਰੋਂ ਜਥੇਬੰਦੀਆਂ ਸਾਨੂੰ ਸਪੋਰਟ ਕਰਨ ਦੇ ਲਈ ਪਹੁੰਚਦੀਆਂ ਨੇ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਇਹ ਜਿਹੜੀਆਂ ਗੱਲਾਂ ਨੇ, ਹੁਣ ਆਪਾਂ ਜੇ ਇਹਨਾਂ ਗੱਲਾਂ ਨੂੰ ਛੋਟਾ ਆਂਕ ਲਈਏ, ਇਹਨੂੰ ਮਸਲੇ ਨੂੰ ਛੋਟਾ ਆਂਕ ਲਈਏ, ਤੇ ਗੱਲ ਬਹੁਤ ਹਾਸੋਹੀਣੀ ਹੋ ਜਾਏਗੀ, ਕਿਉਂਕਿ ਇਹ ਪ੍ਰਸ਼ਾਸਨ ਵੱਲੋਂ ਜਾਣ ਬੁੱਝ ਕੇ ਮਸਲੇ ਜਿਹੜੇ ਆ ਕੜੀ ਦਰ ਕੜੀ ਤੁਹਾਡੇ ਸਾਹਮਣੇ ਖੜੇ ਕੀਤੇ ਜਾਂਦੇ ਕਿ ਤੁਸੀਂ ਕਿੰਨੇ ਕੁ ਮਸਲਿਆਂ ਤੇ ਕਿੰਨੇ ਕੁ ਅਵੇਅਰ ਹੋ। ਪਹਿਲਾਂ ਇੱਕ ਮਸਲਾ, ਦੋ, ਤਿੰਨ, ਇਹ ਕਿਦਾਂ ਦੀ ਗੱਲ ਹੈ ਕਿ ਇੱਕ ਡੱਡੂ ਦੇ ਵਾਂਗੂ ਡੱਡੂ ਨੂੰ ਪਾਣੀ ਦੇ ਵਿੱਚ ਪਾ ਦਿਓ ਤੇ ਨੀਚੇ ਉਹਦੇ ਸੇਕਾ ਰੱਖ ਦਿਓ, ਉਹ ਕੀ ਕਰਦਾ, ਆਪਣੇ ਆਪ ਨੂੰ ਫੈਲਾ ਫੈਲਾ ਕੇ ਕੋਸ਼ਿਸ਼ ਕਰਦਾ, ਜਿਵੇਂ ਜਿਵੇਂ ਪਾਣੀ ਦਾ ਤਾਪਮਾਨ ਵੱਧਦਾ ਤੇ ਡੱਡੂ ਆਪਣੇ ਆਪ ਨੂੰ ਉਸ ਪਾਣੀ ਦੇ ਅਨੁਕੂਲ ਕਰਦਾ ਰਹਿੰਦਾ, ਕਰਦਾ ਰਹਿੰਦਾ।
ਤੇ ਇੱਕ ਟਾਈਮ ਇਹੋ ਜਿਹਾ ਆਉਂਦਾ ਜਦੋਂ ਪਾਣੀ ਉਬਾਲੇ ਮਾਰ ਲੈਂਦਾ, ਪਰ ਉਹ ਆਪਣੀ ਐਨਰਜੀ ਜਿਹੜਾ ਡੱਡੂ ਹੈ ਉਸ ਮਾਹੌਲ ਦੇ ਅਨੁਕੂਲ ਢਾਲਦੇ ਢਾਲਦੇ ਇੰਨੀ ਕੁ ਵੇਸਟ ਕਰ ਚੁੱਕਿਆ ਹੁੰਦਾ ਕਿ ਜਦੋਂ ਉਹਦਾ ਛਾਲ ਮਾਰ ਕੇ ਬਾਹਰ ਨਿਕਲਣ ਦਾ ਟਾਈਮ ਹੁੰਦਾ, ਉਦੋਂ ਤੱਕ ਪਾਣੀ ਇੰਨਾ ਕੁ ਗਰਮ, ਇੰਨਾ ਕੁ ਉੱਬਲ ਚੁੱਕਿਆ ਹੁੰਦਾ ਕਿ ਉਹ ਵਿੱਚ ਹੀ ਡੁੱਬ ਕੇ, ਉਹਦੇ ਵਿੱਚ ਹੀ ਉੱਬਲ ਕੇ ਆਪਣੀ ਜਾਨ ਗਵਾ ਲੈਂਦਾ। ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਕਿ ਇਹ ਮਸਲੇ ਇਕੱਲੇ ਵਿਦਿਆਰਥੀਆਂ ਦੇ ਨੇ ਜਾਂ ਜਿਹੜੀਆਂ ਗੱਲਾਂ ਇੱਥੋਂ ਸਟੇਜ ਤੋਂ ਹੁੰਦੀਆਂ ਨੇ ਇਕੱਲੀਆਂ ਯੂਨੀਵਰਸਿਟੀ ਨਾਲ ਸੰਬੰਧਿਤ ਨੇ, ਪਰ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਲੱਗੀ ਜੇ ਤੇਰੇ ਕਲੇਜੇ ਛੁਰੀ ਨਹੀਂ ਹੈ, ਇਹ ਨਾ ਸਮਝੀ ਕਿ ਸ਼ਹਿਰ ਦੀ ਹਵਾ ਬੁਰੀ ਨਹੀਂ ਹੈ। ਗੱਲ ਇਹ ਹੈ ਕਿ ਆਪਾਂ ਨੂੰ ਐ ਲੱਗਦਾ ਕਿ ਇਹ ਮਸਲਾ ਸਾਡਾ ਨਹੀਂ, ਇਹ ਤਾਂ ਇਕੱਲੇ ਵਿਦਿਆਰਥੀਆਂ ਦਾ। ਇਹ ਜਿਹੜੀ ਯੂਨੀਵਰਸਿਟੀ ਹੈ, ਇਹ ਲਾਹੌਰ ਤੋਂ ਸਾਨੂੰ ਬਹੁਤ ਵਾਰੀ ਸਟੇਜ ਤੋਂ ਇਹ ਗੱਲ ਤੁਹਾਨੂੰ ਸੁਣਨ ਨੂੰ ਮਿਲੀ ਹੋਏਗੀ ਕਿ ਲਾਹੌਰ ਦੇ ਬਦਲੇ ਆਪਾਂ ਨੂੰ ਪੰਜਾਬ ਯੂਨੀਵਰਸਿਟੀ ਮਿਲੀ ਹੋਈ ਹੈ। ਇਹ ਪੰਜਾਬ ਯੂਨੀਵਰਸਿਟੀ ਸ਼ਿਮਲੇ ਤੋਂ ਹੋ ਕੇ, ਹੁਸ਼ਿਆਰਪੁਰ ਤੋਂ ਹੋ ਕੇ ਇੱਥੇ ਦਿਲ ਦੇ ਵਿੱਚ ਵਸਾਈ ਸੀ। ਚੰਡੀਗੜ੍ਹ ਜਿਹੜਾ ਸੈਂਟਰ ਮੰਨਿਆ ਜਾਂਦਾ ਸੀ ਉਦੋਂ, ਹਿਮਾਚਲ, ਹਰਿਆਣਾ ਤੇ ਪੰਜਾਬ ਜਿਹੜਾ ਮੌਜੂਦਾ, ਇਹ ਸਾਰਾ ਸਾਂਝਾ ਸੀ ਤੇ ਇਹਨੂੰ ਸੈਂਟਰ ਕੇਂਦਰ ਬਿੰਦੂ ਮੰਨ ਕੇ ਇੱਥੇ ਯੂਨੀਵਰਸਿਟੀ ਨੂੰ ਸਥਾਪਿਤ ਕੀਤਾ ਸੀ। ਤੇ ਹੁਣ ਜਦੋਂ ਯੂਨੀਵਰਸਿਟੀ ਵੱਲ ਕੋਈ ਮੈਲੀਆਂ ਨਜ਼ਰਾਂ ਧਰਦਾ ਹੈ ਤੇ ਸਾਡੇ ਕਾਲਜੇ ਦੇ ਵਿੱਚ ਇੱਕ ਚੀਸ ਉੱਠਦੀ ਹੈ, ਕਿਉਂਕਿ ਸਾਡਾ ਆ ਬਿਲਕੁਲ ਨੇੜੇ ਜਿਹੜਾ ਇਲਾਕਾ ਹੈ, ਇੱਥੋਂ ਦਸ ਕਿਲੋਮੀਟਰ ਮੇਰਾ ਪਿੰਡ ਪੈਂਦਾ, ਤੇ ਸਾਨੂੰ ਇਹ ਚੀਸ ਉੱਠਦੀ ਹੈ ਦਿਲ ਦੇ ਵਿੱਚ ਕਿ ਸਾਡੇ ਪਿੰਡਾਂ ਨੂੰ ਇੱਥੋਂ ਉਜਾੜ ਕੇ ਚੰਡੀਗੜ੍ਹ ਦੇ ਵਿੱਚੋਂ ਸਾਡੇ ਲੋਕਾਂ ਨੂੰ ਕੱਢ ਕੇ ਚੰਡੀਗੜ੍ਹ ਸ਼ਹਿਰ ਵਸਾਇਆ, ਤੇ ਅੱਜ ਉਹ ਚੰਡੀਗੜ੍ਹ ਤੇ ਸਾਡਾ ਹੱਕ ਵੀ ਜਿਹੜਾ ਉਹ ਵੀ ਸਾਨੂੰ ਜਤਾਉਣਾ ਪੈ ਰਿਹਾ। ਸਾਡੇ ਜਿੰਨੇ ਵੀ ਸਰਕਾਰੀ ਦਫ਼ਤਰ ਸੀ, ਇੱਕ ਇੱਕ ਕਰਕੇ ਮੋਹਾਲੀ ਪਹੁੰਚਾ ਦਿੱਤੇ ਗਏ, ਕੋਈ ਨਹੀਂ ਬੋਲਿਆ। ਛੋਟੇ ਛੋਟੇ ਮਸਲੇ ਸੀ, ਲੋਕਾਂ ਨੇ ਗੱਲ ਕਰਨੀ ਬੰਦ ਕਰ ਦਿੱਤੀ, ਉਦੋਂ ਕੋਈ ਬੋਲਿਆ ਨਹੀਂ। ਤੇ ਹੁਣ ਜਦੋਂ ਮਸਲਾ ਵੱਡਾ ਬਣਦਾ ਜਾ ਰਿਹਾ ਹੈ, ਜਦੋਂ ਹੁਣ ਪ੍ਰਸ਼ਾਸਕੀ ਅਧਿਕਾਰੀ ਵੀ ਜਿਹੜਾ ਚੰਡੀਗੜ੍ਹ ਦੇ ਵਿੱਚ ਉਹ ਵੀ ਅਲੱਗ ਤੋਂ ਲਾਉਣ ਦੀ ਗੱਲ ਹੋ ਰਹੀ ਹੈ, ਕਹਿਣ ਤੋਂ ਭਾਵ ਸਿੱਧੇ ਰੂਪ 'ਚ ਚੰਡੀਗੜ੍ਹ ਨੂੰ ਇੱਕ ਯੂਨੀਅਨ ਟੈਰੀਟਰੀ ਕਲੀਅਰ ਰੂਪ ਦੇ ਵਿੱਚ ਜਿਹੜਾ ਬਣਾਇਆ ਜਾ ਰਿਹਾ ਹੈ, ਹੁਣ ਸਾਨੂੰ ਸਾਰਿਆਂ ਨੂੰ ਲੱਗਦਾ ਕਿ ਮਸਲਾ ਵੱਡਾ ਹੈ। ਅਸੀਂ ਸਮਾਂ ਰਹਿੰਦੇ ਨਹੀਂ ਜਾਗਦੇ, ਜਦੋਂ ਫਿਰ ਸਮਾਂ ਲੰਘ ਜਾਂਦਾ ਹੈ, ਬੇਲਾ ਬੰਧ ਨਾ ਸਕਿਓ ਬੰਧਨ ਕੀ ਬੇਲਾ। ਜਦੋਂ ਸਮਾਂ ਹੁੰਦਾ ਉਦੋਂ ਅਸੀਂ ਜਾਗਦੇ ਨਹੀਂ, ਉਦੋਂ ਸਾਨੂੰ ਲੱਗਦਾ ਕਿ ਮਸਲਾ ਸਾਡਾ ਨਹੀਂ। ਪਰ ਇਹ ਜਿਹੜੇ ਛੋਟੇ ਛੋਟੇ ਮਸਲੇ ਸਾਡੇ ਖੜੇ ਕੀਤੇ ਜਾਂਦੇ, ਇਹਦਾ ਮੁੱਖ ਕਾਰਨ ਇਹ ਹੁੰਦਾ ਕਿ ਆਉਣ ਵਾਲੇ ਸਮੇਂ 'ਚ ਕੋਈ ਵੱਡੀ ਮਾਰ, ਕੋਈ ਵੱਡਾ ਹਮਲਾ ਤੁਹਾਡੇ ਤੇ ਹੁੰਦਾ। ਤੇ ਇਹ ਜਿਹੜਾ ਸੰਘੀ ਪ੍ਰਸ਼ਾਸਨ ਹੈ, ਇਹ ਜਿਹੜਾ ਸੰਘੀ ਢਾਂਚਾ ਹੈ, ਆ ਜਿਹੜੀ ਆਰਐਸਐਸ ਦੁਆਰਾ ਚਲਾਈ ਜਾ ਰਹੀ ਸਰਕਾਰ, ਇਹਦਾ ਇੱਕ ਕਦਮ ਪਿੱਛੇ ਹਟਣ ਦਾ ਮਤਲਬ ਇਹ ਹੁੰਦਾ ਕਿ ਦੂਜਾ ਕਦਮ ਬਹੁਤ ਵੱਡਾ ਸਾਡੇ ਖਿਲਾਫ ਪੱਟਣ ਦੀ।
जो मूवमेंट चल रहा है पंजाब यूनिवर्सिटी बचाओ मोर्चा, इस मूवमेंट के साथ हम लोग अपनी सॉलिडारिटी व्यक्त करते हैं। और आज ये देखकर बहुत अच्छा लग रहा है जिस तरीके से दस तारीख को भी किसान, मजदूर, हमारे जो गार्जियंस हैं, हम लोग स्टूडेंट्स के इशू जब मूवमेंट कर रहे हैं तो उन मूवमेंट्स में हमारे गार्जियंस भी हमारे साथ खड़े हुए हैं, ये देखकर बहुत खुशी होती है। ये मूवमेंट जिस तरीके से चल रहा है, पंजाब यूनिवर्सिटी पूरा देश भर में एक एग्जाम्पल पेश कर रही है किस तरीके से डेमोक्रेटिक एक मूवमेंट चलना चाहिए। और ये सेनेट इलेक्शन का जो मसला है, ये पंजाब यूनिवर्सिटी में सेनेट इलेक्शन नहीं हो रहा है, किसी एक यूनिवर्सिटी में स्टूडेंट यूनियन इलेक्शन नहीं हो रहा है, किसी एक यूनिवर्सिटी में एक लाख रुपए का बॉन्ड ले आते हैं स्टूडेंट यूनियन इलेक्शन फाइट करने के लिए। तो ये हम लोग देख रहे हैं कि पूरा देश भर में किसी ना किसी तरीके से जनवादी अधिकारों पर हमला करने की जो पॉलिसी है, ये पॉलिसी पूरा देश भर में चल रही है। और जब से नेशनल एजुकेशन पॉलिसी का इम्प्लीमेंटेशन हुआ है, पूरा देश भर में हम लोग ये देख रहे हैं कि किस तरीके से एजुकेशन को सिर्फ प्राइवेटाइज, कमर्शियलाइज करने की बात नहीं है, एजुकेशन को सिर्फ अदानी अंबानी के हाथों में दे देने की बात नहीं है। ये बात है कि किस तरीके से हर एक तरीके से एजुकेशन पर हमला किया जा सकता है, उसके लिए जनवादी अधिकारों पर हमला करना बहुत जरूरी है। अगर यूनिवर्सिटी कैंपसेस में डेमोक्रेटिक स्पेस बाकी रहेगा तो डेमोक्रेटिक मूवमेंट्स भी होंगे और इसी मूवमेंट से, इसी आंदोलन से हमारी ये सरकारें डरती हैं। इसीलिए आज भी हम लोग देख रहे हैं जिस तरीके से पंजाब यूनिवर्सिटी के स्टूडेंट्स इस मूवमेंट को चला रहे हैं, हम लोग भी ए I D S O की तरफ से पूरा देश भर में हर एक यूनिवर्सिटी के कैंपस में इस मूवमेंट के कॉल को लेकर जा रहे हैं। और हम लोगों की यही अपील है पूरा देश में सभी स्टूडेंट्स से कि डेमोक्रेटिक स्पेसेस को बचाने की ये जो लड़ाई है, इस लड़ाई में पंजाब यूनिवर्सिटी के साथ खड़े हैं। उनके रिश्तेदारों के बारे में तो भगत सिंह ने कहा था कि मेरे तीन रिश्तेदार हैं। पहले वो जो इस आजादी आंदोलन की लड़ाई में अपना योगदान देके गए हैं, करतार सिंह सराभा की एक फोटो वो हमेशा अपनी जेब में रखा करते थे। दूसरे वो जिनके साथ मैं काम कर रहा हूँ, और तीसरे वो जो इस लड़ाई को आगे बढ़ाएंगे। आज हम आप हम लोग यहाँ सभी भगत सिंह के रिश्तेदार बैठे हुए हैं, यही इस मूवमेंट की ताकत है। और जिस तरीके से सेनेट इलेक्शंस को लेकर ये मूवमेंट चल रहा है, मुझे पूरी उम्मीद है कि ये इलेक्शन का शेड्यूल एडमिनिस्ट्रेशन को जरूर लागू करना पड़ेगा। जब तक लागू नहीं होगा, जब तक इलेक्शन का शेड्यूल अनाउंस नहीं होता है, ये मूवमेंट इस तरीके से चलता रहेगा और हम लोग इस मूवमेंट में खड़े हुए हैं। इस अपील के साथ पूरा देश भर में इस मूवमेंट की कॉल को हम लोग लेकर जाएंगे। और जिस तरीके से बहुत सारे स्टूडेंट्स के ऊपर एफ I R किया गया है इस मूवमेंट के दौरान, उस एफ I R को रिवोक किया जाए, इसको लेकर भी पूरा देश भर में हम लोग इस मूवमेंट के कॉल को लेकर जाएंगे और एक प्रेशर हम लोग भी बनाने के लिए कोशिश करेंगे। यही कहकर मैं अपनी बात खत्म करती हूँ। छात्र युवा मजदूर किसान एकता जिंदाबाद, इंकलाब जिंदाबाद, जन आंदोलन जिंदाबाद।